ਮੈਂ ਨਾ ਇੱਥੇ ਅੰਮ੍ਰਿਤਸਰ ਰਾਜਾ ਸਾਂਸੀ ਜੀ ਦਾ ਹਵਾਈ ਅੱਡਾ, ਸ੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਤੇ ਖੜ੍ਹਾ। ਅਸੀਂ ਏਅਰਪੋਰਟ ਤੇ ਐਂਟਰ ਹੋਣ ਲੱਗੇ ਹਾਂ ਤਾਂ ਇਹ ਗੱਡੀ ਨੂੰ ਲੱਗਿਆ ਹੈ ਕਿਸਾਨੀ ਝੰਡਾ। ਇਸ ਝੰਡੇ ਨੂੰ ਟਾਰਗੇਟ ਕੀਤਾ ਜਾ ਰਿਹਾ ਸਰਕਾਰ ਵੱਲੋਂ। ਮੁਲਾਜ਼ਮ ਖੜ੍ਹੇ ਨੇ, ਕਹਿੰਦੇ ਜੀ ਸਾਨੂੰ ਹੁਕਮ ਆ ਵੀ ਇਹ ਝੰਡਾ ਲਾ ਕੇ ਗੱਡੀਆਂ ਅੰਦਰ ਨਹੀਂ ਜਾ ਸਕਦੀਆਂ। ਦੱਸੋ, ਇਸ ਕਿਸਾਨੀ ਝੰਡੇ ਦੀ ਕੀ ਤਕਲੀਫ ਆ? ਇਹ ਕੋਈ ਅਸਲਾ ਹੈ? ਇਹ ਕੋਈ ਅਸਲਾ ਹੈਗਾ ਇਹ? ਸਵਾਰੀ ਨੂੰ ਪਿਕਅਪ ਕਰਨ ਜਾਣਾ, ਆਪਣੇ ਘਰ ਦੇ ਮੈਂਬਰਾਂ ਨੂੰ, ਜਾਂ ਉੱਥੇ ਡਰੋਪ ਕਰਨ ਜਾਣਾ, ਗੱਡੀ ਨੇ ਘੁੰਮ ਕੇ ਏਅਰਪੋਰਟ ਦੇ ਅੰਦਰ ਨਹੀਂ ਜਾਣਾ, ਉੱਥੋਂ ਪਾਰਕਿੰਗ ਦੇ ਵਿੱਚ ਮੂਹਰੇ ਲਾਹ ਕੇ ਉਹਨੂੰ ਆ ਜਾਣਾ ਜਿੱਥੇ ਵੀ ਡਰੋਪ ਦਾ ਹੈਗਾ। ਹਾਂਜੀ, ਦੱਸੋ ਸਰ।
क्या बोले?
ਮੈਂ ਤਾਂ ਕੁਛ ਨਹੀਂ ਬੋਲ ਰਿਹਾ। ਤੁਸੀਂ ਕਿਹਾ ਵੀ ਇਹ ਝੰਡਾ ਨਹੀਂ ਲਾ ਸਕਦੇ। ਮੈਂ ਤਾਂ ਉਹੀ ਬੋਲਿਆ ਜੋ ਤੁਸੀਂ ਬੋਲਿਆ। ਤੁਸੀਂ ਕਹਿ ਰਹੇ ਸੀ ਨਾ ਵੀ ਸਾਨੂੰ ਹੁਕਮ ਆ।
ਮੈਂ ਵੀ ਪੁੱਛ ਲਿਆ।
ਹਾਂ, ਕਿਆ ਕਹਿੰਦੇ ਨੇ?
ਇਹ ਕੀ ਕਹਿੰਦੇ ਆ?
ਨਾ, ਮੈਂ ਤਾਂ ਜਿਹੜਾ ਕਹਿ ਰਿਹਾ, ਮੈਂ ਤਾਂ ਕਰ ਲਿਆ। ਤੁਸੀਂ ਦੱਸੋ ਵੀ ਹੁਣ ਤੁਹਾਡੇ ਅਫਸਰ ਕੀ ਕਹਿੰਦੇ ਨੇ?
ਸਾਡੇ ਹੁਣ ਕਹਿਣ ਡਏ, ਕਹਿੰਦੇ ਵੀ ਚੈੱਕ ਕਰਕੇ ਉਹਨੂੰ ਛੱਡ ਦਿਓ।
ਇਹ ਝੰਡੇ ਨੂੰ ਟਾਰਗੇਟ ਨਾ ਕਰੋ। ਜਿੱਦਣ ਕਿਸਾਨਾਂ ਨੇ ਨਾ ਫਸਲਾਂ ਬੀਜਣੀਆਂ ਛੱਡ ਦਿੱਤੀਆਂ ਨਾ, ਇਹ ਲਾਲੇ ਪੈ ਜਾਣੇ ਸਰਕਾਰ ਨੂੰ। ਭੱਜੇ ਫਿਰਨੇ ਨੇ ਇਹ। ਹਾਂ।
ਉਹ ਨਹੀਂ, ਮੈਂ ਨਹੀਂ ਗੱਲ ਕਹਿਣ ਡਿਆ, ਮੈਂ ਇਹ ਕਹਿਣ ਡਿਆ ਵਾਂ, ਅਸੀਂ ਵੀ ਕਿਸਾਨਾਂ ਦੇ ਨਾਲ ਹੀ ਆਂ, ਅਸੀਂ ਵੀ ਇੱਥੋਂ ਹੀ ਆ, ਅਸੀਂ ਕੋਈ ਬਾਹਰੋਂ
ਬਸ ਦੇਰ ਥੋੜ੍ਹੀ ਹੈ, ਇਹ ਕਿਸਾਨ ਕਿਸੇ ਦਿਨ ਮੈਂ ਕਹਿੰਦਾ ਤੁਸੀਂ ਦੇਖਦੇ ਜਾਓ, ਇਹ ਹਾਲਾਤ ਸਰਕਾਰ ਕਿੱਦਾਂ ਦੇ ਬਣਾ ਰਹੀ ਹੈ ਨਾ, ਮਾਹੌਲ ਕਿੱਦਾਂ ਦਾ ਬਣਾ ਰਹੀ ਹੈ।
ਕਰੀਏ ਕਿ ਵੀ ਜਿੱਦਾਂ ਸਾਨੂੰ ਆਦੇਸ਼
ਜਿਹੜਾ ਜਵਾਨ ਆ, ਉਹ ਵੀ ਦੁਖੀ ਸਰਕਾਰ ਤੋਂ, ਜਿਹੜਾ ਕਿਸਾਨ ਆ, ਉਹ ਵੀ ਦੁਖੀ ਸਰਕਾਰ ਤੋਂ, ਛੋਟਾ ਵਪਾਰੀ ਜੋ ਵੀ, ਸਾਰਿਆਂ ਨੂੰ ਟਾਰਗੇਟ ਕੀਤਾ ਜਾ ਰਿਹਾ ਇੱਕ ਇੱਕ ਕਰਕੇ। ਮੈਂ ਕਿਹਾ ਤੁਸੀਂ ਦੇਖਿਓ, ਸ਼੍ਰੀਲੰਕਾ ਵਾਲਾ ਹਾਲ ਹੋਣਾ ਇੰਡੀਆ ਦਾ, ਸੱਚ ਕਹਿਣਾ, ਸ਼੍ਰੀਲੰਕਾ ਵਾਲਾ ਹਾਲ। ਉੱਥੇ ਬਗਾਵਤ ਹੋਈ ਸੀ ਨਾ, ਫਿਰ ਮੁੜ ਕੇ ਸਾਰਾ ਉਹਨਾਂ ਨੇ ਘੇਰਾ ਪਾ ਕੇ ਉੱਥੇ ਕਰ ਲਿਆ ਸੀ।
ऐसा नहीं है बाबा जी, हम लोग अपने से कुछ नहीं करते, हमको जो आदेश ऊपर से मिलता है, हम वही करते हैं।
ऊपर से आदेश ही गलत होती है।
ਛੱਡ ਦਿਓ।
ਚਲੋ, ਚਲੋ, ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ, ਓਕੇ, thank you.
ਹੋਰ ਕੋਈ ਸਾਡੀ ਤੁਹਾਡੇ ਨਾਲ ਕੋਈ ਦੁਸ਼ਮਣੀ
ਨਹੀਂ ਭਰਾਵਾ, ਸਾਡੀ ਤਾਂ ਇਹ ਆਨ ਸ਼ਾਨ ਆ, ਅਸੀਂ ਇਸੇ ਝੰਡੇ ਥੱਲੇ ਲੜਦੇ ਆਂ। ਇਹ ਝੰਡਾ ਨਹੀਂ ਅਸੀਂ ਲਾਹੁੰਦੇ ਕਿਸੇ ਕੀਮਤ ਦੇ ਉੱਤੇ। ਇਸੇ ਝੰਡੇ ਨੇ ਦੇਸ਼ ਆਜ਼ਾਦ ਕਰਾਉਣਾ, ਗੁਲਾਮ ਹੋ ਗਿਆ ਦੇਸ਼, ਕੋਈ ਗੱਲ ਨਹੀਂ, ਵਾਹਿਗੁਰੂ ਭਲੀ ਕਰੇਗਾ।
ਬਾਬਾ ਜੀ, ਇਹ ਕੀ ਕਿਰਪਾਨ ਹੈ ਜੀ?
ਇਹ ਹੈ ਜੀ ਸ੍ਰੀ ਸਾਹਿਬ ਆ, ਦੇਖੋ ਜੀ, ਅੰਮ੍ਰਿਤਧਾਰੀ।
ਇੱਧਰ, ਇੱਧਰ।
ਹਾਂਜੀ, ਹਾਂਜੀ, ਅੰਮ੍ਰਿਤਧਾਰੀ ਆ।
ਬਾਬਾ ਜੀ।
ਇਹ ਤਾਂ ਜੀ ਨਾਲੇ ਰਹਿੰਦੀਆਂ ਸਾਡੇ। ਆਹ ਦੇਖੋ, ਇੱਧਰ ਵੀ ਹੈ ਸ੍ਰੀ ਸਾਹਿਬ। ਅੰਮ੍ਰਿਤਧਾਰੀ ਆ, ਦੂਜੇ ਨਹੀਂ ਹੈਗਾ। ਇਹ ਊਂ ਨਹੀਂ ਰੱਖੀ ਹੋਈ, ਇਹ ਤਾਂ ਅੰਮ੍ਰਿਤਧਾਰੀ ਆ, ਅੰਮ੍ਰਿਤਧਾਰੀ ਸਿੰਘਾਂ ਕੋਲੇ ਸ੍ਰੀ ਸਾਹਿਬ ਅੰਮ੍ਰਿਤ ਛਕਿਆ ਹੋਇਆ।
ਹੁਣ ਕੀ ਲੈਣ ਜਾਣਾ ਤੁਸੀਂ?
ਹਾਂਜੀ, ਹਾਂਜੀ, ਉਹ ਬੱਚੇ ਆ, ਉਹ ਮੁੰਡਾ ਵਾ ਚਲਿਆ ਗਿਆ, ਉਹ ਬੱਚੇ ਨੇ ਉੱਥੇ ਖੜ੍ਹੇ, ਉਹਨੂੰ ਛੱਡ। ਕਿੱਦਾਂ?
ਮੇਰੀ ਰਿਕੁਐਸਟ ਹੈ।
ਕਿੱਦਾਂ?
ਮੈਂ ਬਾਹਰ ਨਾ ਉੱਥੇ ਕੱਢਿਓ।
ਉਹ ਬੱਚੇ ਆ ਗਏ ਬਾਹਰ, ਇੱਥੋਂ ਮੁੜ ਕੇ ਲੈ ਕੇ ਆ ਜਾਣੇ ਆ।
ਉਹ ਰੋ ਰਹੇ ਹੋਣੇ ਨਿਆਣੇ ਵਿਚਾਰੇ ਸਭ।